ਸਤਿ ਸ਼੍ਰੀ ਅਕਾਲ ਜੀ, DPC ਪੰਜਾਬੀ ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤੇ ਦੋਸਤੋ, ਇਸ ਟਾਈਮ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਸਾਡੇ ਨਾਲ ਸਾਡੇ ਪੱਤਰਕਾਰ ਵਿੱਕੀ ਮਲਕ ਨੇ। ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਵੀ ਇੱਕ ਨੌਜਵਾਨ ਜੋ ਕਿ ਆਪਣੀਆਂ ਲੱਤਾਂ ਤੋਂ ਲਾਚਾਰ ਹੈ, ਜੋ ਕਿ ਅਪੰਗ ਦੱਸਿਆ ਜਾ ਰਿਹਾ। ਕਿਹਾ ਜਾਂਦਾ ਕਿ ਬਚਪਨ ਦੇ ਵਿੱਚ ਲੱਤਾਂ ਤੋਂ ਬਿਲਕੁਲ ਠੀਕ ਸੀ, ਪਰ ਜਿਹੜੇ ਚੂਲਿਆਂ ਦੇ ਦੋਨੇ ਗੋਲੇ ਨੇ ਉਹ ਖਰਾਬ ਹੋਣ ਕਰਕੇ ਵੀਰ ਕੋਲੋਂ ਨਾ ਤਾਂ ਸਹੀ ਤਰੀਕੇ ਨਾਲ ਤੁਰਿਆ ਜਾਂਦਾ ਤੇ ਨਾ ਹੀ ਖਲੋਤਾ ਜਾਂਦਾ ਆ। ਕੰਮਕਾਰ ਕਰਨ ਤੋਂ ਅਸਮਰਥ ਆ। ਨੌਜਵਾਨ ਇੱਕ ਪੂਰੀ ਜਵਾਨੀ ਦੇ ਵਿੱਚ ਜਿਹੜਾ ਆ ਬੇਸਹਾਰਾ ਹੋ ਚੁੱਕਿਆ ਆ। ਗਰੀਬੀ ਦੇ ਕਾਰਨ ਜਿਹੜਾ ਆ ਇੱਕ ਟੀਨਾਂ ਦੀ ਛੱਤ ਦੇ ਥੱਲੇ ਰਹਿਣ ਦੇ ਵਿੱਚ ਜਿਹੜਾ ਆ ਉਹ ਮਜਬੂਰ ਹੋ ਚੁੱਕਿਆ ਆ। ਇਹਦੇ ਕੱਪੜੇ ਧੋਣ ਦੇ ਲਈ ਜਾਂ ਇਹਦੀ ਦੇਖ ਰੇਖ ਦੇ ਲਈ ਇੱਕ ਵਿਆਹੀ ਹੋਈ ਭੈਣ ਕਈ ਕਈ ਮਹੀਨੇ ਜਿਹੜਾ ਆ ਭਰਾ ਦੇ ਕੋਲ ਰਹਿ ਕੇ ਭਰਾ ਦੀ ਜਿਹੜੀ ਹਿਫਾਜ਼ਤ ਕਰਦੀ ਰਹਿੰਦੀ ਹੈ, ਨਾਲ ਦੀ ਨਾਲ ਲੋੜ ਪੈਣ ਤੇ ਕੱਪੜੇ ਲੱਤੇ ਵੀ ਧੋ ਕੇ ਦਿੰਦੀ ਰਹਿੰਦੀ ਹੈ। ਜੇ ਪੇਕਿਓਂ ਸਹੁਰੇ ਚਲੀ ਵੀ ਜਾਵੇ ਤੇ ਫਿਰ ਉੱਥੋਂ ਮੁੜ ਪਰਤ ਆਉਂਦੀ ਹੈ ਤੇ ਹਫਤਾ ਹਫਤਾ ਦੋ ਦੋ ਹਫਤੇ ਰਹਿ ਕੇ ਭਰਾ ਦੀ ਜਿਹੜੀ ਹੈ ਦੇਖਭਾਲ ਕਰਦੀ ਰਹਿੰਦੀ ਹੈ। ਇੱਕ ਟੀਨਾਂ ਦੀ ਛੱਤ ਆ ਜਿਹਦੇ ਹੇਠਾਂ ਇੱਕ ਬੈੱਡ ਲੱਗਾ ਹੋਇਆ ਤੇ ਉੱਥੇ ਹੀ ਇਹ ਭਰਾ ਰਹਿ ਰਿਹਾ ਆ। ਬਹੁਤ ਹੀ ਜ਼ਿਆਦਾ ਮੰਦੇ ਹਾਲਾਤ ਆ ਤੇ ਭਰਾ ਨੇ ਬਸ ਇੱਕੋ ਹੀ ਗੁਹਾਰ ਲਗਾਈ ਏ ਕਿ ਕੋਈ ਵੀ ਜਿਹੜੀ ਸੇਵਾ ਅ, ਦਾਨੀ ਸੱਜਣ ਨੇ ਉਹ ਮੇਰੇ ਚੂਲੇ ਪਵਾ ਦੇਣ ਤਾਂ ਕਿ ਮੈਂ ਵੀ ਜਿਹੜਾ ਆ ਤੁਰ ਫਿਰ ਸਕਾਂ ਤੇ ਆਪਣਾ ਕਾਰੋਬਾਰ ਕਰ ਸਕਾਂ, ਆਪਣਾ ਕੰਮ ਕਰਕੇ ਤੇ ਆਪਣੀ ਕਿਰਤ ਕਰਕੇ ਰੋਟੀ ਖਾ ਸਕਾਂ ਤੇ ਸਾਰੇ ਕੰਮ ਜਿਹੜੇ ਕਰ ਸਕਾਂ। ਸਿਰਫ ਇੱਕ ਚੂਲੇ ਖਰਾਬ ਨੇ ਜਿਹਦੇ ਕਰਕੇ ਭਰਾ ਅਪਾਹਿਜਾਂ ਦੇ ਵਾਂਗ ਜਿਹੜਾ ਆ ਆਪਣੀ ਜ਼ਿੰਦਗੀ ਕੱਟਦਾ ਪਿਆ ਆ। ਗਰੀਬੀ ਕਾਰਨ ਆਪ ਤਾਂ ਚੂਲੇ ਨਹੀਂ ਪਵਾ ਸਕਦਾ। ਇਸ ਕਰਕੇ ਜਿੰਨੀਆਂ ਵੀ ਸੰਸਥਾਵਾਂ ਨੇ, ਜਿੰਨੀਆਂ ਵੀ ਦਾਨ ਕਰਨ ਵਾਲੀਆਂ ਸੰਸਥਾਵਾਂ ਨੇ, ਜਿੰਨੀਆਂ ਵੀ ਇਸ ਵੀਡੀਓ ਨੂੰ ਸੰਸਥਾਵਾਂ ਦੇਖਦੀਆਂ ਪਈਆਂ ਨੇ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ ਤੇ ਭਰਾ ਦੀ ਮਦਦ ਕਰਨ ਦੀ ਕੋਸ਼ਿਸ਼ ਕਰੋ ਤਾਂ ਕਿ ਭਰਾ ਦੇ ਜਿਹੜੇ ਆ ਚੂਲੇ ਪੈ ਸਕਣ। ਨੰਬਰ ਆਪਾਂ ਦੇਣ ਦੀ ਕੋਸ਼ਿਸ਼ ਕਰਦੇ ਹਾਂ ਡਿਸਕ੍ਰਿਪਸ਼ਨ ਦੇ ਵਿੱਚ।
ਅੱਜ ਤੁਹਾਨੂੰ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਤਾਰਾਗੜ੍ਹ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਇੱਕ ਵੀਰ ਹੈਂਡੀਕੈਪ ਹੈ ਜਿਹੜਾ ਟੀਨਾਂ ਦੀ ਛੱਤ ਦੇ ਵਿੱਚ ਰਹਿਣ ਦੇ ਲਈ ਮਜਬੂਰ ਹੋ ਚੁੱਕਾ ਹੈ। ਤੁਸੀਂ ਦੇਖ ਸਕਦੇ ਜੇ ਕਿ ਇੰਨੀ ਗਰਮੀ ਦੇ ਵਿੱਚ ਵੀ ਤੁਸੀਂ ਇੰਨੀ ਗਰਮੀ ਦੇ ਵਿੱਚ ਜਿਹੜਾ ਵਾ ਤੁਸੀਂ ਦੇਖ ਸਕਦੇ ਜੇ ਟੀਨਾਂ ਦੀਆਂ ਛੱਤਾਂ ਵਾ ਜਿੱਥੇ ਉਹ ਰਹਿ ਰਿਹਾ ਹੈ ਤੇ ਆਪ ਉਹ ਹੈਂਡੀਕੈਪ ਹੈ ਔਰ ਉਹਦਾ ਜਿਹੜਾ ਗੁਜ਼ਾਰਾ ਹੈ ਬੜਾ ਔਖਾ ਹੋ ਚੁੱਕਾ, ਕਿਉਂਕਿ ਉਹ ਆਪਣਾ ਇਲਾਜ ਵੀ ਨਹੀਂ ਕਰਾ ਸਕਦਾ, ਕਿਉਂਕਿ ਜਿੰਨੇ ਕੁ ਪੈਸੇ ਉਹਨਾਂ ਕੋਲ ਹੈਗੇ ਸੀ ਉਹ ਇਲਾਜ ਤੇ ਲਾ ਚੁੱਕੇ ਆ। ਔਰ ਆਪਾਂ ਗੱਲ ਵੀ ਕਰਦੇ ਇਹਨਾਂ ਦੇ ਨਾਲ। ਭਾਜੀ, ਕੀ ਨਾਮ ਤੁਹਾਡਾ?
ਤਾਂ ਜਸਮੀਤ ਸਿੰਘ।
ਭਾਜੀ, ਇਹ ਕਿੱਦਾਂ ਹੋਇਆ ਤੁਹਾਡਾ ਇਹ?
ਇਹ ਅਚਾਨਕ ਹੀ ਦੋਵੇਂ ਚੂਲੇ ਦੇ ਨਾ ਗੋਲੇ ਖਰਾਬ ਹੋ ਗਏ ਤੇ ਆਟੋਮੈਟਿਕ ਗੋਲਿਆਂ ਦੇ ਕਰਕੇ ਪੱਟ ਪੁੱਟ ਨਾ ਸਾਰੇ ਸੁੱਕ ਗਏ, ਸੁੱਕ ਗਏ, ਸੁ- ਸੁੱਕਦੇ ਜਾਂਦੇ ਸੀ ਪੱਟ ਪੁੱਟ, ਤੇ ਪੱਟ ਪੁੱਟ ਸਾਰੇ ਸੁੱਕ ਗਏ ਤੇ ਬਾਹਰ ਉੱਠਣਾ ਬਹਿਣਾ ਵੀ ਬੜਾ ਔਖਾ ਹੋ ਗਿਆ। ਤੇ ਪਹਿਲਾਂ ਇਲਾਜ ਕਰਾਇਆ ਤੇ ਇਲਾਜ ਅੱਧ ਵਿੱਚ ਰਹਿ ਗਿਆ, ਪੈਸਿਆਂ ਕਰਕੇ ਇਲਾਜ ਲੂਜ ਕਰਾਇਆ ਨਹੀਂ ਗਿਆ। ਤੇ ਮੈਂ ਵੀ ਚਾਹੁੰਦਾ ਵਾਂ ਵੀ ਮੈਂ ਵੀ ਤੁਰਾਂ ਤੁਰਾਂ ਫਿਰਾਂ, ਮੇਰੇ ਪੱਟ ਪੱਟ ਪੁੱਟ ਮੇਰੇ ਦੋਵੇਂ ਚੂਲੇ ਦੇ ਗੋਲੇ ਪੈ ਜਾਣ, ਮੈਂ ਵੀ ਤੁਰਾਂ ਫਿਰਾਂ, ਵੀ ਆਪਣਾ ਕੰਮ ਕੁੰਮ ਆਪਣੇ ਪੈਰਾਂ ਤੇ ਕਮਾ ਕੇ ਖਾ ਸਕਾਂ।
ਤੇ ਮੈਂ ਇੰਨਾ ਬਹੁਤ ਧੰਨਵਾਦ ਕਰਦਾ ਵਾਂ ਕਿ ਮੇਰਾ ਇਲਾਜ ਹੋ ਜੇ, ਮੇਰੇ ਗੋਲੇ ਪੈ ਜਾਣ। ਤੇ ਉੱਠਣਾ ਬਹਿਣਾ ਬਹੁਤ ਔਖਾ ਵਾ ਤੇ ਡੈਡੀ ਵੀ ਦਿਹਾੜੀ ਧੱਪਾ ਕਰਦੇ ਆ ਤੇ ਘਰ ਵਿੱਚ ਉਹ ਜਿਹੜਾ ਸੌ ਦੋ ਸੌ ਲਿਆਉਂਦੇ ਆ, ਉਹ ਘਰ ਦਾ ਮਸਾਂ ਖਰਚਾ ਹੀ ਲੰਘਦਾ ਵਾ ਤੇ ਲਾ ਇਲਾਜ ਫਿਰ ਨਹੀਂ ਹੋਇਆ। ਇਲਾਜ ਹੱਥੋਂ ਮੈਂ ਇੰਨਾ ਚਿਰ ਤੋਂ ਹੋ ਗਿਆ ਮੰਜੇ 'ਤੇ, ਦਸ ਸਾਲ ਹੋ ਗਿਆ ਤੇ ਕੋਈ ਲਾਗੇ ਲੁਗੇ ਲੱਗਦਾ ਨਹੀਂ ਹੈਗਾ। ਬਸ ਮੈਂ ਚਾਹੁੰਦਾ ਮੇਰਾ ਇਲਾਜ ਹੋ ਜੇ, ਮੈਂ ਆਪਣੇ ਪੈਰਾਂ 'ਤੇ ਤੁਰਾਂ ਫਿਰਾਂ।
ਦੇਖਿਆ ਜਾਏ ਤਾਂ ਪਤਾ ਲੱਗਾ ਵੀ ਜਿਹੜੇ ਤੁਹਾਡੀ ਸਿਸਟਰ ਹੈ, ਵਿਆਹੀ ਦੀ ਸਿਸਟਰ ਆ, ਪਰ ਉਹ ਤੁਹਾਡੀ ਦੇਖ ਰੇਖ ਆਣ ਕੇ ਇੱਥੇ ਕਰਦੀ ਹੈ।
ਹਾਂਜੀ, ਉਹ ਮੇਰੇ ਕਰਕੇ ਆ ਜਾਂਦੀ ਹੈ, ਕਿਸੇ ਵੇਲੇ ਹਫ਼ਤਾ ਦਸ ਦਿਨ ਰਹਿ ਜਾਂਦੀ, ਲੀੜਾ ਕੱਪੜਾ ਧੋ ਕੇ ਫੇਰ ਚੱਲ ਘਰਾਂ ਦੀ ਮ- ਮਜਬੂਰੀਆਂ ਤੇ ਡਾਕਟਰ ਕਹਿੰਦੇ ਵੀ ਗੋਲੇ ਦੋਵੇਂ ਪੈ ਜਾਣਗੇ ਤੇ ਫੇਰ ਠੀਕ ਹੋਣਾ ਵਾ ਤੇ ਤੁਹਾਨੂੰ ਪਤਾ ਗਰੀਬਾਂ ਘਰਾਂ 'ਚ ਇੰਨੇ ਪੈਸੇ ਕਿੱਥੋਂ ਆਉਣ। ਡੈਡੀ ਵੀ ਠੀਕ ਨਹੀਂ ਰਹਿੰਦਾ ਤੇ ਉਹ ਵੀ ਬੜਾ ਔਖਾ ਕੰਮ ਕਰਦਾ ਵਾ, ਜਿਹੜਾ ਲਿਆਉਂਦਾ ਦਿਹਾੜੀ ਲਾ ਕੇ ਉਹ ਘਰ ਹੀ ਵਰਤ ਜਾਂਦੀ ਆ ਤੇ ਇਲਾਜ ਹੱਥੋਂ ਹੀ ਮੈਂ ਰਹਿ ਰਹਿ ਗਿਆ। ਮੈਂ ਉਹ ਵੀ ਬਹੁਤ ਧੰਨਵਾਦ ਕਰਦਾ, ਮੇਰਾ ਇਲਾਜ ਹੋ ਜੇ, ਹੋਰ ਕੁਝ ਨਹੀਂ ਚਾਹੀਦਾ। ਮੈਂ ਆਪਣੇ ਪੈਰਾਂ 'ਤੇ ਸਹੀ ਤਰ੍ਹਾਂ ਤੁਰਾਂ ਫਿਰਾਂ।
ਸਟੈਂਡ ਹੋ ਕੇ ਜਿਹੜਾ ਕੰਮ ਆ ਮੈਂ ਕਰਾਂਗਾ ਔਰ ਆਪਣੀ ਰੋਟੀ ਆਪ ਚਲਾ ਸਕਾਂਗਾ। ਆਪਾਂ ਗੱਲ ਵੀ ਕਰਾਂਗੇ ਇਹਨਾਂ ਦੀ ਭੈਣ ਦੇ ਨਾਲ, ਜਿਹੜੀ ਭੈਣ ਭਰਾ ਨੂੰ ਆਣ ਕੇ ਆਪਣੇ ਸਾਂਭਦੀ ਹੈ। ਭੈਣ ਜੀ, ਕੀ ਨਾਮ ਤੁਹਾਡਾ?
ਕਵਲਜੀਤ ਕੌਰ।
ਭੈਣ ਜੀ, ਬ੍ਰਦਰ ਨੂੰ ਸਾਂਭਦੇ ਕਦੋਂ ਤੋਂ ਇਹ?
ਹਾਂਜੀ, ਇਹ ਹੋ ਹੀ ਗਏ ਵੀਹ ਪੱਚੀ ਸਾਲ, ਤੀਹ ਸਾਲ ਹੋ ਹੀ ਗਏ ਆ, ਇੰਨਾ ਕੁ ਟਾਈਮ ਹੋ ਗਿਆ।
ਤੇ ਇਲਾਜ ਇਹਨਾਂ ਇਲਾਜ ਇਹਨਾਂ ਦਾ
ਮੰਜੇ ਤੇ ਪਿਆ ਜੇ। ਹਾਂਜੀ, ਇਲਾਜ ਇਦਾਂ ਹੀ ਨਹੀਂ, ਉਹ ਅੱਡ ਬਾਰੇ ਉਹ ਕੋਈ ਨਹੀਂ ਪੁੱਛਦਾ ਕਿਸੇ ਦਾ, ਇਹਦੀ ਮੈਂ ਦੇਖਭਾਲ ਕਰਦੀ ਆਣ ਕੇ।
ਦੇਖਿਆ ਜਾਏ ਤਾਂ ਤੁਸੀਂ ਵਿਆਹੇ ਦੇ ਹੋ, ਸਹੁਰਿਆਂ ਨਾਲ ਵੀ ਕੰਮ ਹੈ, ਫਿਰ ਫਿਰ ਇਹ ਕਿਸ ਤਰ੍ਹਾਂ ਕਰਦੇ ਹੋ?
ਹਾਂਜੀ ਹਾਂਜੀ, ਬੜਾ ਔਖਾ ਵਾ। ਹਾਂਜੀ, ਕਦੇ ਉੱਥੇ ਚੱਲ ਜਾਂਦੀ, ਕਦੀ ਇੱਥੇ, ਮਤਲਬ ਇਹਨੂੰ ਵੇਖਣ ਵਾਸਤੇ ਆਉਂਦੀ ਫਿਰ ਮੈਂ।
ਕਹਿੰਦੇ ਹਫ਼ਤੇ ਕੁ ਬਾਅਦ ਤੁਸੀਂ ਆਣ ਕੇ ਫਿਰ ਇਹਨਾਂ ਦੇ ਕੱਪੜਾ ਲੀੜਾ ਜੋ ਵੀ ਆ ਧੋ ਕੇ ਇਹਨਾਂ ਦੀ ਦੇਖ ਰੇਖ ਨਾਲ ਕਰਦੇ ਹੋ।
ਹਾਂਜੀ ਹਾਂਜੀ, ਹਫ਼ਤੇ ਬਾਅਦ, ਹਫ਼ਤੇ ਬਾਅਦ ਨਹੀਂ, ਮਤਲਬ ਹੁਣ ਤਾਂ ਮੈਨੂੰ ਮਹੀਨਾ ਹੀ ਹੋ ਗਿਆ ਵਾ, ਮਤਲਬ ਵੀ ਰੂਟੀਨ ਨਾਲ ਰਹਿਣ ਡਈ ਹਾਂ, ਜ਼ਿਆਦਾ ਨਹੀਂ ਠੀਕ ਹੈਗਾ, ਤੁਰਿਆ ਫਿਰਿਆ ਨਹੀਂ ਜਾਂਦਾ ਹੈਗਾ। ਕਿ ਮੇਰੇ ਭਰਾ ਦੀ ਹੈਲਪ ਕੀਤੀ ਜਾਵੇ ਵੀ ਉਹਦੇ ਗੋਲੇ ਪੈ ਜਾਣ ਅਤੇ ਬਹੁਤ।
ਭਾਜੀ, ਕੀ ਲੱਗਦਾ ਇਹਨਾਂ ਦੇ ਹਾਲਾਤ ਕਿਸ ਤਰ੍ਹਾਂ ਹੋਏ ਆ, ਕੀ ਸੀ ਚੱਕਰ?
ਇਹਨਾਂ ਦਾ ਸਰ ਹਾਲਾਤ ਇਸ ਟਾਈਮ ਪਹਿਲਾਂ ਬਿਲਕੁਲ ਸਹੀ ਸੀਗਾ ਅਤੇ ਬਾਅਦ 'ਚ ਕ- ਥੋੜ੍ਹੇ ਚਿਰ ਬਾਅਦ ਜਦ ਹੋਸ਼ ਸੰਭਾਲਣ ਲੱਗੇ ਤੇ ਇਹਨੂੰ ਪ੍ਰੋਬਲਮ ਆ ਗਈ। ਇਹਦੇ ਉਦੋਂ ਦਾ ਹੀ ਮੰਜੀ 'ਤੇ ਹੀ ਆ ਅਤੇ ਇਲਾਜ ਕਰਾਇਆ ਇਹਨਾਂ ਨੇ। ਉਸ ਤੋਂ ਬਾਅਦ ਪੈਸੇ ਧੇਲੇ ਤੋਂ ਬਿਨਾਂ ਇਲਾਜ ਨਹੀਂ ਹੁੰਦਾ ਅਤੇ ਵਿਚਾਰੇ ਘਰੇ ਬੈਠ ਗਿਆ। ਇਲਾਜ ਤੋਂ ਬਿਨਾਂ ਇਹ ਇਸ ਤਰ੍ਹਾਂ ਹੀ ਮੰਜੀ 'ਤੇ ਹੀ ਆ ਵਿਚਾਰਾ। ਇਹ ਮੇਰਾ ਦੋਸਤ ਆ, ਮੈਂ ਇਹੀ ਚਾਹੁੰਦਾ ਵਾਂ ਕਿ ਇਹ ਵਿਚਾਰਾ ਪਹਿਲਾਂ ਵਾਂਗੂ ਫੇਰ ਹੋਏ ਅਤੇ ਆਪਣੀ ਰੋਜੀ ਰੋਟੀ ਕਮਾਏ ਅਤੇ ਆਪਣੇ ਪਰਿਵਾਰ ਨੂੰ ਖਵਾਏ ਅਤੇ ਸਹੀ ਸਲਾਮਤ ਰਹੇ।
ਇਹ ਸ਼ੁਰੂ ਤੋਂ ਹੀ ਇਦਾਂ ਹੀ?
ਨਹੀਂ ਸਰ, ਸ਼ੁਰੂ ਤੋਂ ਨਹੀਂ, ਬਚਪਨ ਠੀਕ ਸੀਗਾ। ਬਚਪਨ 'ਚ ਥੋੜ੍ਹੀ ਹੋਸ਼ ਸੰਭਾਲੀ ਤੇ ਉਦੋਂ ਇਸ ਤਰ੍ਹਾਂ ਹੋ ਗਏ।
ਲੱਗਦਾ ਨਹੀਂ ਵੀ ਇਹ ਠੀਕ ਹੋਵੇ ਤੇ ਆਪਣੇ ਆਪ ਪੈਰਾਂ ਤੇ ਆ ਸਟੈਂਡ ਹੋ ਕੇ ਤੇ ਆਪਣੀ ਰੋਟੀ ਪਾਣੀ ਖਾ ਸਕੇ?
ਬਿਲਕੁਲ ਸਰ, ਇਹ ਗੱਲ ਸਹੀ ਹੈ ਤੁਹਾਡੀ ਵੀ ਇਹ ਠੀਕ ਹੋ ਜੇ ਅਤੇ ਆਪਣੀ ਕਮਾਏ ਵਿਚਾਰਾ ਅਤੇ ਆਪਣੇ ਪੈਰਾਂ 'ਤੇ ਥੋੜ੍ਹਾ ਬਹੁਤ ਆਪਣੇ ਘਰ ਵਾਸਤੇ ਕੁਛ ਕਰ ਸਕੇ।
ਕੀ ਚਾਹੁੰਦੇ ਤੁਸੀਂ ਉਹਨਾਂ ਇਹਨਾਂ ਵਾਸਤੇ?
ਮੈਂ ਸਰ ਇਹੀ ਚਾਹੁੰਦਾ ਕਿ ਇਹਦੀ ਵਿਚਾਰੇ ਦੀ ਕੋਈ ਹੈਲਪ ਕਰੇ ਅਤੇ ਇਹ ਠੀਕ ਹੋ ਜਾਵੇ ਵਿਚਾਰਾ।
ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੋਈ ਐਨ ਜੀ ਓ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਨੇ ਇਹੋ ਕਹਿਣਾ ਚਾਹੁੰਦਾ ਵਾਂ ਵੀ ਮੈਂ ਬਹੁਤ ਧੰਨਵਾਦ ਉਹਨਾਂ ਦਾ ਕਰਾਂਗਾ, ਜਿੰਨੀ ਵੀ ਹੈਲਪ ਮੇਰੀ ਕਰ ਸਕਣ, ਮੇਰਾ ਇਲਾਜ ਹੋ ਜੇ। ਤੇ ਮੰਜੇ 'ਤੇ ਰਹਿਣਾ ਬੜਾ ਔਖਾ ਵਾ, ਮੈਨੂੰ ਦਸ ਸਾਲ ਹੋ ਗਏ ਮੰਜੀ 'ਤੇ। ਮੈਂ ਉਹ ਵੀਰ ਭਰਾ ਨੂੰ ਇਹੋ ਕਹਿਣਾ ਚਾਹੁੰਦਾ, ਮੇਰਾ ਇਲਾਜ ਹੋ ਜੇ, ਮੈਂ ਤੁਹਾਡਾ ਅਹਿਸਾਨ ਨਹੀਂ ਭੁੱਲਾਂਗਾ ਸਾਰੀ ਜ਼ਿੰਦਗੀ।
ਜੇ ਕਿਸੇ ਨੇ ਤੁਹਾਡੀ ਮਦਦ ਕਰਨੀ ਹੋਏ, ਕਿਸ ਨੰਬਰ ਤੇ ਤੁਹਾਨੂੰ ਫੋਨ ਕਰਨਗੇ?
ਪਚਾਨਵੇਂ ਇੱਕ ਸੌ ਬਹੱਤਰ ਡਬਲ ਸੱਤ ਤਿੰਨ ਸੌ ਉਣਾਨਵੇਂ, ਪਚਾਨਵੇਂ ਇੱਕ ਸੌ ਬਹੱਤਰ, ਪਚਾਨਵੇਂ ਇੱਕ ਸੌ ਬਹੱਤਰ ਡਬਲ ਸੱਤ ਤਿੰਨ ਸੌ ਉਣਾਨਵੇਂ।
ਇਹ ਦੇਖਿਆ ਵੀਰ ਭਰਾ ਨੂੰ, ਉਹਨਾਂ ਨੇ ਕਿਹਾ ਵੀ ਜਿਹੜੀ ਮੇਰੀ ਮਦਦ ਹੈ, ਜੇ ਕੋਈ ਮਦਦ ਕਰਦਾ ਵਾ ਤੇ ਮੈਂ ਜਿਹੜਾ ਆਪਣੇ ਪੈਰਾਂ ਤੇ ਸਟੈਂਡ ਹੋਵਾਂ ਔਰ ਆਪਣੀ ਜਿਹੜੀ ਰੋਟੀ ਆਪ ਕਮਾ ਕੇ ਖਾਵਾਂ, ਕਿਉਂਕਿ ਮੈਂ ਕਿਸੇ ਦੇ ਸਹਾਰੇ ਤੇ ਨਹੀਂ ਰਹਿਣਾ ਚਾਹੁੰਦਾ। ਮੈਂ ਬਟਾਲਾ ਤੋਂ ਵਿੱਕੀ ਮਲਿਕ।